ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਬਜ਼ੀਆਂ ਸਰਦੀ ਦੀ ਰੁੱਤ ਦੀਆਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ,
ਮੈਨੂੰ ਫੜਾ।
ਤੇ ਆਹ ਹੁਣ ਆਪਾਂ ਕੱਢੇ ਆ ਸ਼ਲਗਮ।
ਹਾਂ, ਬਹੁਤ ਹੈ।
ਬਹੁਤ ਹੈ। ਇਹ ਆਪਾਂ ਸ਼ਲਗਮ ਤੇ ਹਰੇ ਪਿਆਜ਼, ਧਨੀਆ, ਦੋ ਫੁੱਲ ਗੋਭੀ ਦੇ ਸੀਗੇ ਲੱਗੇ, ਦੋਨੇ ਆਪਾਂ ਤੋੜ ਲਏ ਆ। ਤੇ ਕਣਕ ਅੱਜ ਧੋਤੀ ਸੀ, ਥੋੜ੍ਹੀ ਜਿਹੀ ਹੱਥ ਨੇ ਧੋਤੀ ਹੈ। ਤੇ ਆਹ ਹੋਰ ਧਨੀਆ ਲਿਆਂਦਾ, ਦੇਖੋ, ਇਹ ਪਾਵਾਂਗੇ ਸਾਗ 'ਚ, ਕਿਉਂਕਿ ਸਾਗ ਵੀ ਰਿੰਨ ਰਹੇ ਆਪਾਂ। ਅੱਜ ਛੁੱਟੀ ਸੀ ਤੇ ਸੋਚਿਆ ਸਾਗ ਰਿੰਨਿਆ ਜਾਵੇ। ਇਹ ਫੁੱਲ ਗੇਂਦੇ ਦੇ ਦੇਖੋ ਤੁਸੀਂ, ਇਹ ਪੱਕਦਾ ਜਾ ਰਿਹਾ। ਜਿਹੜੇ ਬੀਜ ਹੈ ਬੀਜ ਦਿਆਂਗੇ ਤੇ ਨਵੇਂ ਜਿਹੜੇ ਬੂਟੇ ਉੱਗ ਆਉਣਗੇ। ਦੇਖੋ ਪੱਕ ਗਿਆ। ਇਹ ਫੁੱਲ ਗੇਂਦੇ ਦੇ, ਸੁਨਹਿਰੀ ਧੁੱਪ ਦੇ ਵਿੱਚ ਸੁਨਹਿਰੀ ਗੇਂਦੇ ਦੇ ਫੁੱਲ ਦੇਖੋ ਕਿੰਨੇ ਪਿਆਰੇ ਲੱਗ ਰਹੇ ਆ। ਧੁੱਪ ਬੜੀ ਸੋਹਣੀ ਹੈ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਟੈਂਪਰੇਚਰ ਜਿਹੜਾ ਹੈਗਾ ਆਪਣਾ ਪੰਜਾਬ ਦਾ ਚਾਰ ਜਾਂ ਪੰਜ ਡਿਗਰੀ ਤੇ ਹੈਗਾ, ਤੇ ਰਾਤ ਨੂੰ ਹੋਰ ਵੀ ਥੱਲੇ ਆ ਜਾਂਦਾ, ਕੋਰਾ ਪੈਂਦਾ। ਇਸ ਕਰਕੇ ਧੁੱਪ ਹੈ ਉਹ ਬੜੀ ਸੁਨਹਿਰੀ ਤੇ ਬੜੀ ਸੋਹਣੀ ਧੁੱਪ ਹੈ। ਅਸਮਾਨ ਬਿਲਕੁਲ ਨੀਲਾ, ਦੇਖੋ ਨੀਲਾ ਅਸਮਾਨ, ਕਿਤੇ ਕਿਤੇ ਬੱਦਲਾਂ ਦੇ ਫੰਬੇ ਦਿਖਾਈ ਦਿੰਦੇ ਆ। ਦੇਖੋ ਇਹ ਰਿੰਨਿਆ ਜੀ ਆਪਾਂ ਧਰਿਆ ਸਾਗ ਅੱਜ ਚੁੱਲ੍ਹੇ ਤੇ ਬਣ ਰਿਹਾ। ਦੇਖੋ ਉੱਤੇ ਰੱਖਿਆ ਪਾਣੀ, ਇਹ ਗਰਮ ਪਾਣੀ ਪਾਵਾਂਗੇ, ਇਹਨਾਂ ਫਿਰ ਸਾਗ ਆ ਜਿਹੜਾ ਉਹ ਚੀੜਾ ਨਹੀਂ ਹੁੰਦਾ ਤੇ ਬਹੁਤ ਵਧੀਆ ਪੱਕਦਾ। ਦੇਖੋ ਪੰਜਾਬੀ ਕਲਚਰ ਸਾਡਾ ਸਾਗ ਸਰਦੀ ਦੇ ਵਿੱਚ ਮੱਕੀ ਜਾਂ ਬਾਜਰੇ ਦੀ ਰੋਟੀ ਨਾਲ। ਤੇ ਦੇਖੋ ਤੁਸੀਂ ਚੁੱਲ੍ਹਾ ਕਿੰਨਾ ਸੋਹਣਾ ਲੱਗਦਾ ਬਲਦਾ ਹੋਇਆ। ਇਹ ਸਾਗ ਹੈ, ਤੌੜੀ 'ਚ ਧਰਿਆ। ਸਾਗ ਆਪਾਂ ਇੱਥੋਂ ਤੋੜਿਆ ਅੱਜ, ਘਰੇ ਆਪਣੇ ਸਰ੍ਹੋਂ ਲੱਗੀ ਹੋਈ ਹੈ ਤੇ ਥੋੜ੍ਹੀ ਜਿਹੀ ਅਗੇਤੀ ਬੀਜੀ ਹੋਣ ਕਰਕੇ ਇਹਨੇ ਫੁੱਲ ਕੱਢ ਲਏ ਆ। ਦੇਖੋ, ਪਰ ਸਾਗ ਦੇ ਵਿੱਚੋਂ ਜਦੋਂ ਫੁੱਲ ਲੱਗੇ ਹੁੰਦੇ ਆ ਸਰ੍ਹੋਂ ਨੂੰ ਤੇ ਉਦੋਂ ਮਹਿਕ ਬੜੀ ਆਉਂਦੀ ਹੈ। ਸਾਗ ਆ ਜਿਹੜਾ ਦੂਰ ਦੂਰ ਤੱਕ ਪਤਾ ਚੱਲ ਜਾਂਦਾ ਕਿ ਸਾਗ ਧਰਿਆ ਕਿਸੇ ਦੇ ਘਰੇ, ਸਾਗ ਰਿੱਝ ਰਿਹਾ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈ ਕਿ ਚੁਕੰਦਰ। ਚੁਕੰਦਰ ਸ਼ਾਇਦ ਹਲੇ ਬਣਨੇ ਸ਼ੁਰੂ ਨਹੀਂ ਹੋਇਆ। ਦੇਖੋ, ਨਹੀਂ ਇਹ ਛੋਟੇ ਆ, ਨਹੀਂ ਬਣਿਆ। ਉਹ ਦੇਖੋ ਛੋਟੇ ਆ ਹਲੇ। ਤੇ ਚਲੋ ਦੇਖਦੇ ਆਂ ਵੀ ਕਿੰਨੇ ਕੁ ਹੁੰਦੇ ਆ। ਉੱਧਰ ਨਹੀਂ ਹੋਏ ਪਰਲੇ ਪਾਸੇ, ਇੱਧਰ ਹੈਗੇ ਥੋੜ੍ਹੇ ਜਿਹੇ।
ਕੱਦੂ ਆ ਜਿਹੜੇ, ਕੱਦੂ ਹੁਣ ਠੰਡ ਨਾਲ ਵਧਣੋਂ ਆ ਦੇਖੋ ਗਰੋਥ ਇਹਨਾਂ ਦੀ ਘਟੀ ਹੈ। ਜਿਵੇਂ ਆਮ ਕੱਦੂ ਜਿਹੜੇ ਦੋ ਕੁ ਦਿਨਾਂ ਦੇ ਵਿੱਚ ਵੱਧ ਜਾਂਦਾ ਪੂਰਾ, ਅਤੇ ਹੁਣ ਇਹ ਕੁਛ ਤਾਂ ਦੇਖੋ ਸੁੱਕ ਰਹੇ ਆ। ਜ਼ਿਆਦਾ ਠੰਡ ਦੇ ਵਿੱਚ ਵੀ ਜਿਹੜੇ ਕੱਦੂ ਉਹ ਵੱਧਦੇ ਨਹੀਂ ਅਤੇ ਜ਼ਿਆਦਾ ਗਰਮੀ ਦੇ ਵਿੱਚ ਵੀ ਨਹੀਂ ਵੱਧਦੇ। ਤਾਂ ਅੱਜ ਇੱਕ ਕੱਦੂ ਲਾਹਿਆ ਸੀ ਵੱਲ ਨਾਲੋਂ। ਕੱਦੂ ਲੱਗੇ ਬਹੁਤ ਹੈ, ਪਰ ਉਵੇਂ ਵੱਧ ਨਹੀਂ ਰਿਹਾ। ਦੇਖੋ ਬੜੇ ਸਾਰੇ ਕੱਦੂ ਲੱਗੇ ਆ। ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਕੋਰਾ ਪੈਂਦਾ ਰਾਤ ਨੂੰ। ਤਾਂ ਇੱਧਰ ਵੀ ਸ਼ਲਗਮ ਲੱਗੇ ਹੋਏ ਸਾਰੇ ਅਤੇ ਇਹ ਹੈ ਗਾਜਰਾਂ। ਉਹ ਦੇਖੋ ਇੱਕ ਸ਼ਲਗਮ ਕਿੰਨਾ ਸੋਹਣਾ ਲੱਗਿਆ। ਇਹ ਦੇਖੋ ਸ਼ਲਗਮ ਅਤੇ ਇਹ ਗਾਜਰਾਂ ਅਤੇ ਗਾਜਰਾਂ ਦੇ ਨਾਲ ਹੀ ਧਨੀਆ। ਇਹ ਆਪਣਾ ਅੰਬ। ਉਹ ਦੇਖੋ ਕੱਦੂ ਲੱਗਿਆ ਹੋਇਆ ਸਾਹਮਣੇ ਦਿਖਾਈ ਦਿੰਦਾ। ਆਹ ਦੇਖੋ ਕੱਦੂ ਇੱਕ ਇਹ ਲੱਗਿਆ, ਇੱਕ ਉੱਧਰ, ਦੋ ਕੱਦੂ ਲੱਗੇ, ਇੱਕ ਅੱਜ ਲਾਹ ਲਿਆ। ਉਹ ਸੌ ਤਿੰਨ ਕੱਦੂ ਲੱਗਿਆ ਦੇਖੋ। ਲਓ ਇੱਕ ਕੱਦੂ ਹੋਰ, ਇਹ ਤਾਂ ਆਪਾਂ ਨੂੰ ਦਿਸਿਆ ਹੀ ਨਹੀਂ, ਦਿਖਾਉਣੀ ਮੈਂ ਤੁਹਾਨੂੰ। ਇੱਕ ਕੱਦੂ ਆਹ ਖੜਾ ਦੇਖੋ ਜੀ, ਲਓ ਇਹ ਕੱਦੂ ਦਿਸਿਆ ਹੀ ਨਹੀਂ ਅੱਜ। ਇਹ ਵੀ ਕੱਟਦੇ ਹਾਂ ਆਪਾਂ, ਹੁਣ ਇਹਨੂੰ ਲਾਹੁਣੇ ਆ ਕਿਉਂਕਿ ਫਿਰ ਇਹਨੇ ਪੱਕ ਹੀ ਜਾਣਾ। ਕੱਦੂ ਆ ਨਾ ਜਿਹੜੇ ਪੱਤਿਆਂ ਦੇ ਵਿੱਚ ਹੀ ਰਲ ਜਾਂਦੇ ਆ ਅਤੇ ਦਿਸਦੇ ਨਹੀਂ। ਉਹ ਸਾਹਮਣੇ ਖੜਾ ਹੋਇਆ ਕੱਦੂ, ਉਹ ਦੇਖੋ। ਲਓ ਇਹਨੂੰ ਵੀ ਲਾਹ ਲੈਂਦੇ ਆ, ਦਿਸ ਗਿਆ, ਨਹੀਂ ਤਾਂ ਇਹਨੇ ਪੱਕ ਹੀ ਜਾਣਾ ਸੀਗਾ। ਇੱਕ ਆਹ ਲੱਗਿਆ ਦੇਖੋ, ਆਹ ਦੇਖੋ, ਇਹ ਹਲੇ ਛੋਟਾ ਹੈ। ਨਿੰਬੂ ਹੈ, ਨਿੰਬੂ ਇਹ ਵੱਧ ਨਹੀਂ ਰਿਹਾ, ਪਤਾ ਨਹੀਂ ਇਹਨੂੰ ਕੀ ਸਮੱਸਿਆ। ਗੋਡੀ ਵੀ ਕਰੀਦੀ ਹੈ ਇਹਨੂੰ, ਪਾਣੀ ਵੀ ਠੀਕ ਲਾਈਦਾ, ਰੇਹ ਵੀ ਪਾਈਦੀ ਹੈ, ਪਰ ਇਹ ਪਤਾ ਨਹੀਂ, ਦੇਖਦੇ ਹਾਂ ਚਲੋ, ਇਹ ਕੋਈ ਰੁਕਿਆ ਹੋਇਆ ਇਹ। ਇਹ ਆ ਗਏ ਆਲੂ, ਇਹ ਸਾਰੇ ਆਲੂ ਲੱਗੇ ਹੋਏ ਦੇਖੋ ਤੁਸੀਂ, ਸਾਰੇ ਆਲੂ ਆ। ਘਰ ਦੇ ਆਲੂ ਇੰਨੇ ਟੇਸਟੀ ਬਣਦੇ, ਇੰਨੇ ਟੇਸਟੀ ਬਣਦੇ ਆ ਕਿ ਕਦੇ ਲੱਗਦਾ ਵੀ ਆਲੂ ਹੀ ਖਾਈ ਜਾਈਏ, ਹੋਰ ਕੋਈ ਸਬਜ਼ੀ ਖਾਈਏ ਹੀ ਨਾ। ਅਤੇ ਮੈਂ ਤਾਂ ਪਿਛਲੀ ਵਾਰੀ ਘਰ ਦੇ ਆਲੂ ਖਾਧੇ ਸੀ ਅਤੇ ਇੰਨੇ ਟੇਸਟੀ ਸੀ ਵੀ ਹੋਰ ਸਬਜ਼ੀ ਖਾਣ ਨੂੰ ਦਿਲ ਹੀ ਨਹੀਂ ਕਰਦਾ ਸੀ। ਮਿਰਚਾਂ ਦਾ ਬੂਟਾ ਦੇਖੋ ਜੀ, ਮਿਰਚਾਂ ਲੱਗਣੀਆਂ ਸ਼ੁਰੂ ਹੋ ਗਈਆਂ ਇਹਨੂੰ। ਅਤੇ ਇਹ ਹੈਗਾ ਆਪਣਾ ਲਸਣ। ਗੋਭੀ ਲਾਹ ਲਈ ਹੈ, ਦੋ ਫੁੱਲ ਲਾਹ ਲਏ ਗੋਭੀ ਦੇ। ਅਜੇ ਹੋਰ ਤਾਂ ਨਹੀਂ ਦਿਖਾਈ ਦੇ ਰਿਹਾ ਕੋਈ। ਔਰ ਟਮਾਟਰ ਵੀ ਹੈ, ਟਮਾਟਰ ਵੀ ਫੁੱਲ ਪਏ ਹੋਏ ਦੇਖੋ।
ਘਰ ਦੀ ਸਬਜ਼ੀ ਦਾ ਆਨੰਦ ਹੀ ਵੱਖਰਾ ਹੈ। ਮੂਲੀਆਂ ਵੀ ਤੁਹਾਨੂੰ ਮੈਂ ਦਿਖਾਉਣੀ ਆ, ਹੁਣੇ ਮੈਂ ਮੂਲੀਆਂ ਵੀ ਕੱਢੀਆਂ ਸੀਗੀਆਂ, ਉਹ ਵੀ ਤੁਹਾਨੂੰ ਦਿਖਾਉਣੀ ਹੈ। ਅਤੇ ਆਹ ਸਰ੍ਹੋਂ ਦੇਖੋ ਤੁਸੀਂ, ਸਰ੍ਹੋਂ ਛਾਵੇਂ ਬੀਜੀ ਹੋਣ ਕਰਕੇ ਬੜੀ ਸੋਹਣੀ ਹੈ, ਚੀਨੀ ਸਰ੍ਹੋਂ ਹੈ ਇਹ। ਅਗਲੀ ਵਾਰੀ ਇਹਦਾ ਸਾਗ ਬਣਾਵਾਂਗੇ। ਧਨੀਆ, ਮੇਥੀ ਅਤੇ ਸ਼ਲਗਮ। ਪੱਤੇ ਦੇਖੋ ਕਿੰਨੇ ਸੋਹਣੇ ਆ ਸ਼ਲਗਮ ਦੇ, ਬਹੁਤ ਹੀ ਸੋਹਣੇ ਪੱਤੇ ਆ। ਮੂਲੀਆਂ, ਹਾਂ, ਮੂਲੀਆਂ ਮੈਂ ਕੱਢੀਆਂ ਸੀ ਸੁਬਾਹ ਤੇ, ਪਰ ਹੁਣ ਕੱਢੀ ਸੀ ਇੱਕ ਮੂਲੀ ਆਪਣੇ ਖਾਣ ਵਾਸਤੇ। ਦੇਖੋ ਤੁਸੀਂ, ਮਿੱਟੀ ਪੋਲੀ ਹੋਣ ਕਰਕੇ ਵੱਟਾਂ ਵੱਡੀਆਂ ਸੀਗੀਆਂ ਅਤੇ ਬਹੁਤ ਸੋਹਣੀਆਂ ਬਣੀਆਂ ਮੂਲੀਆਂ।
ਬਹੁਤ ਸੋਹਣਾ ਬੂਟਾ।
ਮਿਰਚਾਂ ਤਾਂ ਬਹੁਤ ਸੋਹਣੀਆਂ।
ਕਨੇਡੀਅਨ।
ਇਹ ਕਨੇਡੀਅਨ ਮਿਰਚਾਂ ਕੈਨੇਡਾ ਦੀਆਂ। ਦੇਖੋ, ਬੀ ਆਏ ਸੀਗੇ ਅਤੇ ਇੱਕ ਬੂਟਾ ਲਾਇਆ। ਗਰਮੀ ਬਹੁਤ ਮੰਨਦਾ, ਪਰ ਸੋਹਣੀਆਂ ਲੱਗ ਗਈਆਂ ਮਿਰਚਾਂ।
ਅਮਰੂਦ।
ਨਹੀਂ, ਇਹ ਸੀਤਾਫਲ ਹੈ।
ਅੱਛਾ।
ਸੀਤਾਫਲ ਤੇ ਆਹ ਸਾਰੇ ਆਪਣੇ ਗੇਂਦੇ ਗੇਂਦੀ ਦੇ ਬੂਟੇ। ਦੇਖੋ ਗੇਂਦੀ,
ਕਨੇਰਾ।
ਆਹ ਵੀ ਗੇਂਦੀ ਦਾ ਕਿੰਨਾ ਸੋਹਣਾ ਫੁੱਲ ਖਿੜਿਆ ਹੋਇਆ ਵਿੱਚ। ਇਹ ਫੁੱਟਬਾਲ ਲਿਲੀ ਹੈ। ਚਲੋ ਫਰੈਂਡਸ, ਅੱਜ ਲਈ ਇੰਨਾ ਹੀ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਆਵਾਂਗੀ। Thanks for watching and take care.